ਲੁਧਿਆਣਾ 'ਚ ਬੁੱਢਾ ਨਾਲਾ ਮੁੱਦਾ ਗਰਮ ਹੁੰਦਾ ਜਾ ਰਿਹਾ ਹੈ। ਹਾਲ ਹੀ ਵਿੱਚ ਬੁੱਢੇ ਨਾਲੇ ਦੇ ਸੈਂਪਲ ਲੈਣ ਤੋਂ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ ਕਿ ਬੁੱਢੇ ਨਾਲੇ ਵਿੱਚ ਹਾਲੇ ਵੀ ਕੈਮੀਕਲ ਵਾਲਾ ਪਾਣੀ ਹੀ ਆ ਰਿਹਾ ਹੈ। ਉਦਯੋਗ ਇਸ ਕੈਮੀਕਲ ਨਾਲ ਭਰੇ ਪਾਣੀ ਨੂੰ ਸ਼ਹਿਰੀ ਸੀਵਰੇਜ ਰਾਹੀਂ ਬੁੱਢਾ ਡਰੇਨ ਵਿੱਚ ਛੱਡ ਰਹੇ ਹਨ। ਬੁੱਢੇ ਨਾਲੇ ਤੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਫੇਲ ਸਾਬਤ ਹੋ ਰਿਹਾ ਹੈ। ਨਗਰ ਨਿਗਮ ਦੀਆਂ ਟੀਮਾਂ ਅਤੇ ਪੀਪੀਸੀਬੀ ਨਿਗਮ ਦੀ ਤਰਫੋਂ ਸ਼ਹਿਰ ਵਿੱਚ ਇੱਕ ਸਰਵੇਖਣ ਕੀਤਾ ਗਿਆ ਸੀ, ਜਿਸ ਵਿੱਚ ਪੁਸ਼ਟੀ ਕੀਤੀ ਗਈ ਸੀ ਕਿ ਸ਼ਹਿਰ ਦੀਆਂ ਛੋਟੀਆਂ ਅਤੇ ਵੱਡੀਆਂ ਸਨਅਤਾਂ, ਰੰਗਾਈ unit, washing unit, dry cleaner, textile dyeing ਦੀਆਂ ਦੁਕਾਨਾਂ ਗੈਰ ਕਾਨੂੰਨੀ ਤੌਰ ਤੇ ਕੈਮੀਕਲ ਵਾਲਾ ਪਾਣੀ ਸਿੱਧੇ ਨਿਗਮ ਦੇ ਸੀਵਰੇਜ ਵਿੱਚ ਸੁੱਟਦੀਆਂ ਹਨ। ਇਹਨਾਂ ਸਾਰੇ ਉਦਯੋਗਾਂ ਦੇ ਮਾਲਕਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਹਨ। ਜੇਕਰ ਵੀਹ ਦਿਨਾਂ ਦੀ ਸਰਵੇ ਰਿਪੋਰਟ 'ਚ ਨਜ਼ਰ ਮਾਰੀਏ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਸੌ ਤੋਂ ਵੱਧ ਛੋਟੀਆਂ ਤੋਂ ਵੱਡੀਆਂ ਸਨਅਤਾਂ ਨਾਜਾਇਜ਼ ਤੌਰ ਤੇ ਕੈਮੀਕਲ ਵਾਲਾ ਪਾਣੀ ਨਿਗਮ ਦੇ ਸੀਵਰੇਜ 'ਚ ਛੱਡ ਰਹੀਆਂ ਹਨ। ਫਿਲਹਾਲ ਸਰਵੇ ਜਾਰੀ ਹੈ। ਇਸ ਦੀ ਜਾਣਕਾਰੀ ਪੀਪੀਸੀਬੀ ਚੀਫ ਇੰਜੀਨੀਅਰ ਪ੍ਰਦੀਪ ਗੁਪਤਾ ਨੇ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਵਿਭਾਗੀ ਕਾਰਵਾਈ ਕੀਤੀ ਗਈ ਹੈ ਅਤੇ ਉਦਯੋਗਾਂ ਨੂੰ ਨੋਟਿਸ ਭੇਜੇ ਗਏ ਹਨ। ਸਰਵੇਖਣ ਵਿੱਚ ਇਹ ਵੀ ਸਾਹਮਣੇ ਆਇਆ ਕਿ ਕਈ ਉਦਯੋਗ ਬਿਨਾਂ ਟ੍ਰੀਟਮੈਂਟ ਪਲਾਂਟਾਂ ਦੇ ਚੱਲ ਰਹੇ ਹਨ। ਵਿਭਾਗ ਨੇ ਉਹਨਾਂ ਦਾ ਰਿਕਾਰਡ ਵੀ ਮੰਗਿਆ ਹੈ। ਨਿਗਮ ਨੂੰ ਕਈ ਉਦਯੋਗਾਂ ਦੇ ਸੀਵਰੇਜ ਅਤੇ ਬਿਜਲੀ ਦੇ ਕੁਨੈਕਸ਼ਨ ਕੱਟਣ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। Punjab ਵਿੱਚ ਪਾਣੀ ਸਾਰਿਆਂ ਦੀ ਜ਼ਰੂਰਤ ਹੈ। ਅਗਰ Punjab ਦਾ ਪਾਣੀ ਗੰਦਲਾ ਹੋ ਜਾਂਦਾ ਹੈ ਜਾਂ ਖਰਾਬ ਹੋ ਜਾਂਦਾ ਹੈ ਤਾਂ Punjab ਦੀਆਂ ਨਸਲਾਂ ਤੇ ਫਸਲਾਂ ਦੋਵੇਂ ਖਰਾਬ ਹੋ ਕੇ ਰਹਿ ਜਾਣਗੀਆਂ। ਬੁੱਢੇ ਨਾਲੇ ਨੂੰ ਲੈ ਕੇ ਲੁਧਿਆਣੇ ਵਿੱਚ ਇੱਕ ਵੱਡਾ ਇਕੱਠ ਹੋ ਰਿਹਾ ਹੈ, ਜਿਸ ਦੀ ਮੇਜ਼ਬਾਨੀ ਲੱਖਾ ਸਿਧਾਣਾ, ਅਮਿਤੋਜ ਮਾਨ ਅਤੇ ਹੋਰ ਉਹਨਾਂ ਦੇ ਸਾਥੀ ਵੀ ਕਰ ਰਹੇ ਹਨ। ਬੁੱਢੇ ਨਾਲੇ ਨੂੰ ਵੱਡਾ ਬੰਨ ਮਾਰਨ ਦੀ ਗੱਲ ਕਹੀ ਗਈ ਹੈ। Punjab ਵਿੱਚ ਵੱਡਾ ਇਕੱਠ ਕਰਨ ਦੀ ਕੋਲ ਵੀ ਜਾਰੀ ਕੀਤੀ ਗਈ ਹੈ। ਕੱਲ੍ਹ ਦਾ ਇਹ ਇਕੱਠ ਇੱਕ ਵੱਡੇ ਇਕੱਠ ਦੇ ਵਿੱਚ ਇਮਤਿਹਾਨ ਹੋ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ। ਜੇ ਨਹੀਂ ਮੰਨਦੀ ਤਾਂ ਇਹਦਾ ਕੀ ਹੱਲ ਕੱਢੇਗੀ। ਲੁਧਿਆਣਾ 'ਚ ਬੁੱਢਾ ਨਾਲਾ ਮੁੱਦਾ ਗਰਮ ਹੁੰਦਾ ਜਾ ਰਿਹਾ ਹੈ। ਹਾਲ ਹੀ ਵਿੱਚ ਬੁੱਢੇ ਨਾਲੇ ਦੇ ਸੈਂਪਲ ਲੈਣ ਤੋਂ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ ਕਿ ਬੁੱਢੇ ਨਾਲੇ ਵਿੱਚ ਹਾਲੇ ਵੀ ਕੈਮੀਕਲ ਵਾਲਾ ਪਾਣੀ ਹੀ ਆ ਰਿਹਾ ਹੈ। ਉਦਯੋਗ ਇਸ ਕੈਮੀਕਲ ਨਾਲ ਭਰੇ ਪਾਣੀ ਨੂੰ ਸ਼ਹਿਰੀ ਸੀਵਰੇਜ ਰਾਹੀਂ ਬੁੱਢਾ ਡਰੇਨ ਵਿੱਚ ਛੱਡ ਰਹੇ ਹਨ। ਬੁੱਢੇ ਨਾਲੇ ਤੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਫੇਲ ਸਾਬਤ ਹੋ ਰਿਹਾ ਹੈ। ਨਗਰ ਨਿਗਮ ਦੀਆਂ ਟੀਮਾਂ ਅਤੇ ਪੀਪੀਸੀਬੀ ਨਿਗਮ ਦੀ ਤਰਫੋਂ ਸ਼ਹਿਰ ਵਿੱਚ ਇੱਕ ਸਰਵੇਖਣ ਕੀਤਾ ਗਿਆ ਸੀ, ਜਿਸ ਵਿੱਚ ਪੁਸ਼ਟੀ ਕੀਤੀ ਗਈ ਸੀ ਕਿ ਸ਼ਹਿਰ ਦੀਆਂ ਛੋਟੀਆਂ ਅਤੇ ਵੱਡੀਆਂ ਸਨਅਤਾਂ, ਰੰਗਾਈ unit, washing unit, dry cleaner, textile dyeing ਦੀਆਂ ਦੁਕਾਨਾਂ ਗੈਰ ਕਾਨੂੰਨੀ ਤੌਰ ਤੇ ਕੈਮੀਕਲ ਵਾਲਾ ਪਾਣੀ ਸਿੱਧੇ ਨਿਗਮ ਦੇ ਸੀਵਰੇਜ ਵਿੱਚ ਸੁੱਟਦੀਆਂ ਹਨ। ਇਹਨਾਂ ਸਾਰੇ ਉਦਯੋਗਾਂ ਦੇ ਮਾਲਕਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਹਨ।
ਜੇਕਰ ਵੀਹ ਦਿਨਾਂ ਦੀ ਸਰਵੇ ਰਿਪੋਰਟ 'ਚ ਨਜ਼ਰ ਮਾਰੀਏ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਸੌ ਤੋਂ ਵੱਧ ਛੋਟੀਆਂ ਤੋਂ ਵੱਡੀਆਂ ਸਨਅਤਾਂ ਨਾਜਾਇਜ਼ ਤੌਰ ਤੇ ਕੈਮੀਕਲ ਵਾਲਾ ਪਾਣੀ ਨਿਗਮ ਦੇ ਸੀਵਰੇਜ 'ਚ ਛੱਡ ਰਹੀਆਂ ਹਨ। ਫਿਲਹਾਲ ਸਰਵੇ ਜਾਰੀ ਹੈ। ਇਸ ਦੀ ਜਾਣਕਾਰੀ ਪੀਪੀਸੀਬੀ ਚੀਫ ਇੰਜੀਨੀਅਰ ਪ੍ਰਦੀਪ ਗੁਪਤਾ ਨੇ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਵਿਭਾਗੀ ਕਾਰਵਾਈ ਕੀਤੀ ਗਈ ਹੈ ਅਤੇ ਉਦਯੋਗਾਂ ਨੂੰ ਨੋਟਿਸ ਭੇਜੇ ਗਏ ਹਨ। ਸਰਵੇਖਣ ਵਿੱਚ ਇਹ ਵੀ ਸਾਹਮਣੇ ਆਇਆ ਕਿ ਕਈ ਉਦਯੋਗ ਬਿਨਾਂ ਟ੍ਰੀਟਮੈਂਟ ਪਲਾਂਟਾਂ ਦੇ ਚੱਲ ਰਹੇ ਹਨ। ਵਿਭਾਗ ਨੇ ਉਹਨਾਂ ਦਾ ਰਿਕਾਰਡ ਵੀ ਮੰਗਿਆ ਹੈ। ਨਿਗਮ ਨੂੰ ਕਈ ਉਦਯੋਗਾਂ ਦੇ ਸੀਵਰੇਜ ਅਤੇ ਬਿਜਲੀ ਦੇ ਕੁਨੈਕਸ਼ਨ ਕੱਟਣ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। Punjab ਵਿੱਚ ਪਾਣੀ ਸਾਰਿਆਂ ਦੀ ਜ਼ਰੂਰਤ ਹੈ। ਅਗਰ Punjab ਦਾ ਪਾਣੀ ਗੰਦਲਾ ਹੋ ਜਾਂਦਾ ਹੈ ਜਾਂ ਖਰਾਬ ਹੋ ਜਾਂਦਾ ਹੈ ਤਾਂ Punjab ਦੀਆਂ ਨਸਲਾਂ ਤੇ ਫਸਲਾਂ ਦੋਵੇਂ ਖਰਾਬ ਹੋ ਕੇ ਰਹਿ ਜਾਣਗੀਆਂ। ਬੁੱਢੇ ਨਾਲੇ ਨੂੰ ਲੈ ਕੇ ਲੁਧਿਆਣੇ ਵਿੱਚ ਇੱਕ ਵੱਡਾ ਇਕੱਠ ਹੋ ਰਿਹਾ ਹੈ, ਜਿਸ ਦੀ ਮੇਜ਼ਬਾਨੀ ਲੱਖਾ ਸਿਧਾਣਾ, ਅਮਿਤੋਜ ਮਾਨ ਅਤੇ ਹੋਰ ਉਹਨਾਂ ਦੇ ਸਾਥੀ ਵੀ ਕਰ ਰਹੇ ਹਨ। ਬੁੱਢੇ ਨਾਲੇ ਨੂੰ ਵੱਡਾ ਬੰਨ ਮਾਰਨ ਦੀ ਗੱਲ ਕਹੀ ਗਈ ਹੈ। Punjab ਵਿੱਚ ਵੱਡਾ ਇਕੱਠ ਕਰਨ ਦੀ ਕੋਲ ਵੀ ਜਾਰੀ ਕੀਤੀ ਗਈ ਹੈ। ਕੱਲ੍ਹ ਦਾ ਇਹ ਇਕੱਠ ਇੱਕ ਵੱਡੇ ਇਕੱਠ ਦੇ ਵਿੱਚ ਇਮਤਿਹਾਨ ਹੋ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ। ਜੇ ਨਹੀਂ ਮੰਨਦੀ ਤਾਂ ਇਹਦਾ ਕੀ ਹੱਲ ਕੱਢੇਗੀ।